ਆਹ Ladhu ਵਾਲਾ ਪ੍ਰੀਤ ਕਹਿੰਦੇ ਖੇਡਿਆ ਸੇਵਾ ਸਿੰਘ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੇ ਲਈ। ਆਓ ਕਰਾਈ ਬੱਲੇ ਬੱਲੇ ਤੇ ਮੁੰਡਾ ਅੱਜ ਕੱਲ ਮੇਲਿਆਂ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ।
ਹੋਏ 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 ਹੋਏ
ਗੋਪੀ ਦਾ ਸ਼ਾਗਿਰਦ ਹੈ।
ਵਾਲੇ ਪੰਜਾਬ ਸੈਵਨ ਵਾਲਿਓ, ਪਲੀਜ਼ ਥੋੜਾ ਤੁਰ ਫਿਰ ਕੇ ਇਦਾਂ ਇਕੱਠ ਨਾ ਕਰੀਏ। ਪੰਜਾਬ ਪੁਲਿਸ ਵਾਲੇ ਥੋੜਾ ਇਹਨਾਂ ਵੀਰਾਂ ਨੂੰ ਆਖੋ ਵੀ ਜਿਹੜੇ ਸਪੇਅਰ ਨੇ ਥੋੜਾ ਪਿੱਛੇ ਕਰਕੇ ਬਿਠਾ ਲਓ। ਇਹ ਫਰੰਦੀਪੁਰ ਦਾ ਕਬੱਡੀ ਕੱਪ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਮਹਾਰਾਜ, ਉਹਨਾਂ ਦਾ ਸਾਲਾਨਾ ਜੋੜ ਮੇਲਾ ਤੇ ਧਰਤੀ ਫਰੰਦੀਪੁਰ ਦੀ ਆ। ਆ ਗੋਪੀ ਦਾ ਚੇਲਾ ਆਹ ਗੁੱਟ ਫੜ ਕੇ 51,000 ਦੇ ਲਿਫਾਫੇ ਨੂੰ ਚੈੱਕ ਕਰਦਾ, ਚੈੱਕ ਕਰਦਾ, ਚੈੱਕ ਕਰਦਾ।
ਆਹ Ladhu ਵਾਲਾ ਪ੍ਰੀਤ ਕਹਿੰਦੇ ਦਰਸ਼ਕਾਂ ਨੂੰ ਤਾੜੀਆਂ ਮਾਰਨ ਦੇ ਵਿੱਚ ਕਬੂਤਰਾਂ ਸਾਹਮਣੇ ਚਾਰ ਜਾਫੀ ਬਿਲਕੁਲ ਤਿਆਰ ਨੇ। ਚੜ ਇਸ ਦੇ ਦੋ ਨੇ ਮੇਰੇ ਵੀਰੋ ਤੇ ਦੋਵਾਂ ਦਾ ਤਜਰਬਾ।
ਆਓ ਸਾਹਮਣੇ ਗੋਪੀ ਦੇ ਜੱਫੇ ਦਾ 3000 ਮੰਨਾ ਸਰਪੰਚ ਚੱਬਾ ਤੇ ਬਿੰਦਾ ਭੁੱਚਰ ਜੀ ਨਾਲ ਗੋਰਾ ਰੱਬ ਜੀ ਹਰਵਿੰਦਰ ਨੰਬਰਦਾਰ ਤੇ ਬਘੇਲ ਸਿੰਘ ਜੀ ਕਹਿੰਦੇ ਆ ਅੱਜ ਕਹਿੰਦੇ ਫਰਿਆਦ ਆ, ਇਹ ਕਹਿੰਦੇ Preet ladhu ਵਾਲਾ ਕੈਂਠਾ ਪਾਇਆ ਜਾਣਾ। ਇਹ ਬਾਈ ਜੋਬਨ ਖਡੂਰ ਸਾਹਿਬ ਰਵਿੰਦਰ ਤੇ ਨਾਲ ਸਾਡਾ ਵੀਰ ਸਤਕਾਰ ਦੇ ਵੱਲੋਂ ਤੇ ਨਾਲ ਗੋਰੇ ਰੱਬ ਤੇ ਹਰਵਿੰਦਰ ਲੰਬੜਦਾਰ ਦੇ ਵੱਲੋਂ ਦਿੱਤਾ ਜਾਵੇਗਾ। ਸੁਲਤਾਨ ਕਹਿੰਦਾ ਅੱਜ ਫਰੰਦੀਪੁਰੀਏ ਗੋਪੀ ਦੇ ਕਬੱਡੀ ਕੱਪ ਦੇ ਬੈਸਟ ਹੋਣ ਦਾ ਮਾਣ ਪ੍ਰਾਪਤ ਕਰਨਾ ਤਾਂ ਪੈਂਦੀਆਂ ਰੇਡਾਂ। ਰੁਪਿੰਦਰ ਬਾਈ ਕਰ ਗੱਲ।
ਆਓ ਸਾਹਮਣੇ ਰੇਸ਼ਮ ਚੰਬੇ ਘੜਕੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਰੇਸ਼ਮ ਪਹਿਲੇ ਮੈਚ ਦੇ ਵਿੱਚ ਕਹਿੰਦੇ ਜਾਮਾ ਰਾਏ ਵਾਲਾ ਖੇਡਿਆ। ਆਓ Ladhu ਵਾਲਾ ਪ੍ਰੀਤ ਕਹਿੰਦੇ ਖੇਡਿਆ ਸੇਵਾ ਸਿੰਘ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੇ ਲਈ। ਆਓ ਕਰਾਈ ਬੱਲੇ ਬੱਲੇ ਤੇ ਮੁੰਡਾ ਅੱਜ ਕੱਲ ਮੇਲਿਆਂ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ।
ਓਏ ਹੋਏ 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 ਹੋਏ, ਨਾ ਨਾ ਪ੍ਰੀਤ, ਨਾ ਪ੍ਰੀਤ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਠੰਡਾ ਰਹਿਣਾ, ਠੰਡਾ ਠੰਡਾ ਹਜੇ।
ਗੋਪੀ ਦਾ ਸ਼ਾਗਿਰਦ ਹੈ, ਗੋਪੀ ਦਾ ਸ਼ਾਗਿਰਦ ਹੈ। ਸੱਤਾ ਸਿੰਘਾਪੁਰੀਆ ਕਹਿੰਦਾ ਵੀ।